ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਅਸੀਂ ਬੀਏ ਭਾਗ ਪਹਿਲਾ ਦੇ ਸਮੈਸਟਰ ਦੂਸਰਾ ਦੇ ਵਿੱਚ ਸ਼ਾਮਿਲ ਆਤਮਜੀਤ ਦੇ ਨਾਟਕ ਰਿਸ਼ਤਿਆਂ ਦਾ ਕੀ ਰੱਖੀਏ ਨਾਂ, ਜੋ ਕਿ ਆਤਮਜੀਤ ਦੁਆਰਾ ਲਿਖਿਆ ਗਿਆ ਹੈ। ਸੋ ਨਾਟਕਕਾਰ ਵਜੋਂ ਆਤਮਜੀਤ ਦਾ ਪੰਜਾਬੀ ਸਾਹਿਤ ਦੇ ਵਿੱਚ ਕੀ ਸਥਾਨ ਹੈ, ਕੀ ਦੇਣ ਹੈ ਪੰਜਾਬੀ ਸਾਹਿਤ ਨੂੰ, ਉਹਨਾਂ ਦੇ ਜੀਵਨ ਅਤੇ ਰਚਨਾ ਪ੍ਰਕਿਰਿਆ ਬਾਰੇ ਗੱਲ ਕਰਨ ਦੇ ਲਈ ਹਾਜ਼ਰ ਹੋਏ ਹਾਂ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਪਿਆਰੇ ਵਿਦਿਆਰਥੀਓ, ਜਿਵੇਂ ਕਿ ਪਹਿਲਾਂ ਵੀ ਦੱਸਿਆ ਗਿਆ ਹੈ ਕਿ ਕਿਸੇ ਵੀ ਪ੍ਰਸ਼ਨ ਦੀ ਸ਼ੁਰੂਆਤ ਜੋ ਹੈ ਸਾਨੂੰ ਹਮੇਸ਼ਾ ਭੂਮਿਕਾ ਰੂਪ ਦੇ ਵਿੱਚ ਕਰਨੀ ਚਾਹੀਦੀ ਹੈ। ਸੋ ਭੂਮਿਕਾ ਰੂਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਉੱਘੇ ਨਾਟਕਕਾਰ ਆਤਮਜੀਤ ਦਾ ਪੰਜਾਬੀ ਇਕਾਂਗੀ ਅਤੇ ਨਾਟਕ ਦੇ ਖੇਤਰ ਦੇ ਵਿੱਚ ਪ੍ਰਮੁੱਖ ਸਥਾਨ ਹੈ। ਇਹਨਾਂ ਨੂੰ ਪ੍ਰਯੋਗਵਾਦੀ ਨਾਟਕਕਾਰ ਵਜੋਂ ਜਾਣਿਆ ਜਾਂਦਾ ਹੈ। ਪ੍ਰਯੋਗਵਾਦੀ ਨਾਟਕਕਾਰ ਤੋਂ ਭਾਵ ਹੈ ਕਿ ਇਹਨਾਂ ਨੇ ਨਾਟਕ ਦੇ ਖੇਤਰ ਦੇ ਵਿੱਚ ਵੰਨ ਸੁਵੰਨੇ ਪ੍ਰਯੋਗ ਕੀਤੇ ਸਨ। ਆਤਮਜੀਤ ਜੀ ਦਾ ਜਨਮ ਦੋ ਨਵੰਬਰ ਉੱਨੀ ਸੌ ਪੰਜਾਹ ਈਸਵੀ ਨੂੰ ਅੰਮ੍ਰਿਤਸਰ ਵਿਖੇ ਹੋਇਆ ਤੇ ਇਹਨਾਂ ਦੇ ਮਾਤਾ ਜੀ ਦਾ ਨਾਮ ਪ੍ਰਤਾਪ ਕੌਰ ਅਤੇ ਪਿਤਾ ਜੀ ਦਾ ਨਾਮ ਸਰਮੁਖ ਸਿੰਘ ਸੀ, ਜਿਨ੍ਹਾਂ ਨੂੰ ਐਸ ਐਸ ਅਮੋਲ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਐਸ ਐਸ ਅਮੋਲ ਜੀ ਦਾ ਪੰਜਾਬੀ ਸਾਹਿਤ ਦੇ ਖੇਤਰ ਦੇ ਵਿੱਚ ਵਡਮੁੱਲਾ ਸਥਾਨ ਹੈ। ਆਤਮਜੀਤ ਜੀ ਨੇ ਐਮ ਏ ਪੰਜਾਬੀ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਹਾਸਲ ਕੀਤੀ ਤੇ ਨਾਟਕ ਦੇ ਖੇਤਰ ਦੇ ਵਿੱਚ ਇਹਨਾਂ ਨੇ ਪੀ ਐਚ ਡੀ ਦੀ ਡਿਗਰੀ ਹਾਸਲ ਕੀਤੀ। ਕਿੱਤੇ ਵਜੋਂ ਇਹ ਤਾਂ ਉਮਰ ਪ੍ਰੋਫੈਸਰ ਵਜੋਂ ਆਪਣੀਆਂ ਸੇਵਾ ਸੇਵਾਵਾਂ ਨਿਭਾਉਂਦਿਆਂ ਹੋਇਆਂ, ਪੰਜਾਬੀ ਸਾਹਿਤ ਦੀ ਸੇਵਾ ਕਰਦਿਆਂ ਹੋਇਆਂ ਅੰਤ ਪ੍ਰਿੰਸੀਪਲ ਦੇ ਅਹੁਦੇ ਤੋਂ ਸਿੱਖਿਆ ਵਿਭਾਗ ਪੰਜਾਬ ਤੋਂ ਸੇਵਾ ਮੁਕਤ ਹੋਏ। ਇਹਨਾਂ ਦੀਆਂ ਜੋ ਨਾਟਕੀ ਰਚਨਾਵਾਂ ਹਨ, ਇਹਨਾਂ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ। ਲਘੂ ਨਾਟਕ ਹਨ ਇਹਨਾਂ ਦੇ ਅਤੇ ਵੱਡੇ ਨਾਟਕ ਹਨ। ਲਘੂ ਨਾਟਕਾਂ ਦੇ ਰੂਪ ਵਿੱਚ ਇਹਨਾਂ ਨੇ ਚਾਬੀਆਂ ਅਤੇ ਹੋਰ ਨਾਟਕ, ਹੋਰ ਇਕਾਂਗੀ ਜੋ ਸਨ, ਉੱਨੀ ਸੌ ਛਿਹੱਤਰ ਵਿੱਚ ਪ੍ਰਕਾਸ਼ਿਤ ਕਰਵਾਏ। ਹਵਾ ਮਹਿਲ ਅਤੇ ਹੋਰ ਨਾਟਕ ਉੱਨੀ ਸੌ ਅੱਸੀ ਦੇ ਵਿੱਚ ਪ੍ਰਕਾਸ਼ਿਤ ਹੋਇਆ ਤੇ ਨਾਟਕ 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 ਅਤੇ ਚਿੜੀਆਂ ਨਾਟਕ ਜੋ ਹੈ ਇਹਨਾਂ ਦਾ ਉੱਨੀ ਸੌ ਇਕਾਸੀ ਦੇ ਵਿੱਚ ਪ੍ਰਕਾਸ਼ਿਤ ਹੋਇਆ। ਵੱਡੇ ਨਾਟਕਾਂ ਦੇ ਰੂਪ ਵਿੱਚ ਕਬਰਿਸਤਾਨ ਨਾਟਕ ਉੱਨੀ ਸੌ ਚੁਹੱਤਰ ਦੇ ਵਿੱਚ, ਰਿਸ਼ਤਿਆਂ ਦਾ ਕੀ ਰੱਖੀਏ ਨਾਂ, ਜਿਹੜਾ ਕਿ ਬੀਏ ਭਾਗ ਪਹਿਲਾ ਦੇ ਸਮੈਸਟਰ ਦੂਸਰਾ ਦੇ ਵਿੱਚ ਲੱਗਿਆ ਹੋਇਆ ਇਹ ਨਾਟਕ ਹੈ, ਜਿਸ ਦੇ ਸੰਦਰਭ ਦੇ ਵਿੱਚ ਹੀ ਅੱਜ ਅਸੀਂ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ ਇਸ ਦੇ ਲੇਖਕ ਦੇ ਜੀਵਨ ਦੇ ਰਚਨਾ ਪ੍ਰਕਿਰਿਆ ਬਾਰੇ। ਇਹ ਨਾਟਕ ਇਹਨਾਂ ਦਾ ਬਹੁਤ ਹੀ ਮਹੱਤਵਪੂਰਨ ਅਤੇ ਪ੍ਰਸਿੱਧ ਨਾਟਕ ਹੈ, ਜੋ ਕਿ ਉੱਨੀ ਸੌ ਇਕਾਸੀ ਦੇ ਵਿੱਚ ਹੋਂਦ ਵਿੱਚ ਆਇਆ। ਸ਼ਹਿਰ ਬਿਮਾਰ ਹੈ ਅਤੇ ਸੀਣਾ ਨਾਟਕ ਉੱਨੀ ਸੌ ਪਚਾਸੀ ਵਿੱਚ ਲਿਖਿਆ ਗਿਆ, ਪ੍ਰਕਾਸ਼ਿਤ ਹੋਇਆ। ਪ੍ਰਕਾ ਫਰਸ਼ ਵਿੱਚ ਉੱਗਿਆ ਰੁੱਖ ਉੱਨੀ ਸੌ ਅਠਾਸੀ ਦੇ ਵਿੱਚ, ਪੂਰਨ ਅਤੇ ਬਲਦੇ ਰਹਿਣ ਚਿਰਾਗ ਹਮੇਸ਼ਾ ਨਾਟਕ ਵੀ ਇਹਨਾਂ ਦਾ ਜੋ ਪ੍ਰਕਾਸ਼ਿਤ ਪ੍ਰਸਿੱਧ ਰਚਨਾ ਹੈ। ਕੈਂਪਲੂਪਸ ਦੀਆਂ ਮੱਛੀਆਂ ਉੱਨੀ ਸੌ ਅਠਾਨਵੇਂ ਵਿੱਚ ਪੰਜਾਬੀ ਸਾਹਿਤ ਦੀ ਝੋਲੀ ਵਿੱਚ ਪਾਇਆ ਇਹਨਾਂ ਨੇ। ਮੈਂ ਤਾਂ ਇੱਕ ਸਾਰੰਗੀ ਹਾਂ ਦੋ ਹਜ਼ਾਰ ਦੋ ਤੇ ਪੰਜ ਨਦ ਦਾ ਪਾਣੀ ਦੋ ਹਜ਼ਾਰ ਚਾਰ ਦੇ ਵਿੱਚ ਨਾਟਕੀ ਰਚਨਾ ਦੇ ਰੂਪ ਦੇ ਵਿੱਚ ਪ੍ਰਕਾਸ਼ਿਤ ਹੋ ਕੇ ਪੰਜਾਬੀ ਸਾਹਿਤ ਦੇ ਪ੍ਰੇਮੀਆਂ ਦੇ ਪਾਠਕਾਂ ਦੇ ਹੱਥਾਂ ਵਿੱਚ ਆਇਆ। ਇਸ ਤੋਂ ਬਾਅਦ ਆ ਜਾਂਦਾ ਹੈ ਕਿ ਪੰਜਾਬੀ ਨਾਟਕ ਖੇਤਰ ਦੇ ਵਿੱਚ ਆਤਮਜੀਤ ਜੀ ਦੀਆਂ ਨਾਟਕੀ ਰਚਨਾਵਾਂ ਨੂੰ ਪੰਜਾਬੀ ਭਾਸ਼ਾ ਪ੍ਰੇਮੀਆਂ ਦੁਆਰਾ ਸਮੇਂ-ਸਮੇਂ ਸਿਰ ਇਹਨਾਂ ਨੂੰ ਸਨਮਾਨ ਵੀ ਹਾਸਲ ਹੋਏ। ਸਭ ਤੋਂ ਵੱਡਾ ਸਨਮਾਨ ਜਿਹੜਾ ਸੀ ਇਹਨਾਂ ਨੂੰ ਤੱਤੀ ਤਵੀ ਦਾ ਸੱਚ ਨਾਟਕੀ ਰਚਨਾ, ਜੋ ਕਿ ਦੋ ਹਜ਼ਾਰ ਨੌ ਦੇ ਵਿੱਚ ਇਹਨਾਂ ਨੂੰ ਸਾਹਿਤ ਅਕਾਦਮੀ ਵੱਲੋਂ ਸਨਮਾਨਿਤ ਹੋਈ ਇਹ ਰਚਨਾ। ਭਾਰਤੀ ਸੰਗੀਤ ਨਾਟਕ ਅਕਾਦਮੀ ਵੱਲੋਂ ਇਹਨਾਂ ਨੂੰ ਰਾਸ਼ਟਰੀ ਸਨਮਾਨ ਦੇ ਕੇ ਨਿਵਾਜਿਆ ਗਿਆ। ਭਾਸ਼ਾ ਵਿਭਾਗ ਪੰਜਾਬ ਨੇ ਇਹਨਾਂ ਨੂੰ ਸ਼੍ਰੋਮਣੀ ਨਾਟਕਕਾਰ ਦਾ ਪੁਰਸਕਾਰ ਦੇ ਕੇ ਸਨਮਾਨਿਆ। ਆਲੋਚਨਾ ਪੁਸਤਕ ਇਹਨਾਂ ਦੀ ਨਾਟਕ ਨਿਰਦੇਸ਼ਨ ਦੇ ਨਾਲ ਸੰਬੰਧਿਤ ਇੱਕ ਸਨਮਾਨਿਤ ਪੁਸਤਕ ਹੈ। ਮੰਚਨ ਰਸਾਲੇ ਦਾ ਇਹਨਾਂ ਨੇ ਸੰਪਾਦਨ ਉੱਨੀ ਸੌ ਸਤਾਸੀ ਤੋਂ ਉੱਨੀ ਸੌ ਤਰਿਆਨਵੇਂ ਤੱਕ ਨਾਟਕ ਪੁਸਤਕ ਲੜੀ ਦੇ ਰੂਪ ਵਿੱਚ ਕੀਤਾ। ਇਸ ਤਰ੍ਹਾਂ ਇਹਨਾਂ ਦੀਆਂ ਇੱਕੀ ਪੁਸਤਕਾਂ ਜੋ ਹਨ ਪੰਜਾਬੀ ਸਾਹਿਤ ਦੀ ਝੋਲੀ ਦੇ ਵਿੱਚ ਇਹਨਾਂ ਨੇ ਪਾਈਆਂ। ਚਿੜੀਆਂ ਇਹਨਾਂ ਦੁਆਰਾ ਲਿਖਿਆ ਗਿਆ ਇੱਕ ਮਹੱਤਵਪੂਰਨ ਇਕਾਂਗੀ ਸੰਗ੍ਰਹਿ ਹੈ। ਫਿਰ ਆ ਜਾਂਦਾ ਹੈ ਆਤਮਜੀਤ ਦੀਆਂ ਨਾਟਕੀ ਰਚਨਾਵਾਂ ਦਾ ਵਿਸ਼ਾ ਪੱਖ। ਆਤਮਜੀਤ ਨੇ ਨਾਟਕ ਦੇ ਖੇਤਰ ਦੇ ਵਿੱਚ ਪ੍ਰਵੇਸ਼ ਕੀਤਾ ਸੀ ਕਬਰਿਸਤਾਨ ਨਾਟਕੀ ਰਚਨਾ ਦੇ ਨਾਲ, ਪਰੰਤੂ ਇਹਨਾਂ ਦੀ ਪ੍ਰਸਿੱਧਤਾ ਕਿਸ ਦੇ ਰੂਪ ਵਿੱਚ ਹੋਈ? ਇਹਨਾਂ ਦੇ ਇਕਾਂਗੀ ਨਾਟਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਨੂੰ ਇਹ ਲਘੂ ਨਾਟਕ ਵੀ ਕਹਿੰਦੇ ਹਨ। ਕਿਉਂ? ਕਿਉਂਕਿ ਇਕਾਂਗੀ ਨਾਟਕ ਨਾਲੋਂ ਇਹਨਾਂ ਦੀਆਂ ਨਾਟਕੀ ਰਚਨਾਵਾਂ ਦਾ ਜੋ ਘੇਰਾ ਸੀ ਉਹ ਵਿਸ਼ਾਲ ਸੀ, ਜਿਸ ਸਦਕਾ ਇਹਨਾਂ ਨੂੰ ਨਾ ਲਘੂ ਨਾਟਕ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ ਹੈ। ਇਹਨਾਂ ਨੇ ਇਕਾਂਗੀ ਨਾਟਕਾਂ ਦੀ ਇਹ ਵਿਸ਼ੇਸ਼ਤਾ ਹੈ ਕਿ ਇਹਨਾਂ ਵਿੱਚ ਪੂਰੇ ਨਾਟਕਾਂ ਵਾਲੇ ਗੁਣ ਸਨ, ਇਸੇ ਸਦਕਾ ਹੀ ਇਹਨਾਂ ਦੇ ਨਾਟਕਾਂ ਨੂੰ ਲਘੂ ਨਾਟਕ ਕਿਹਾ ਜਾਂਦਾ ਹੈ, ਕਿਉਂਕਿ ਆਤਮਜੀਤ ਦੇ ਨਾਟਕਾਂ ਵਿੱਚ ਪੇਸ਼ ਸਥਿਤੀ ਜੋ ਸੀ ਉਹ ਬਹੁਪਰਤੀ ਅਤੇ ਬਹੁ ਸੰਭਾਵੀ ਹੁੰਦੀ ਹੈ, ਜਿਸ ਸਦਕਾ ਉਸ ਨਾਟਕੀ ਰਚਨਾ ਦਾ ਘੇਰਾ ਵਿਸ਼ਾਲ ਹੋ ਜਾਣ ਸਦਕਾ ਉਹ ਇਕਾਂਗੀ ਤੋਂ ਵਧੇਰੇ ਆਕਾਰ ਗ੍ਰਹਿਣ ਕਰ ਜਾਂਦੀ ਹੈ, ਜਿਸ ਸਦਕਾ ਉਹਨਾਂ ਨੂੰ ਲਘੂ ਨਾਟਕ ਦਾ ਦਰਜਾ ਦਿੱਤਾ ਜਾ ਸਕਦਾ ਹੈ। ਸ਼ਹਿਰੀ ਜੀਵਨ ਜਾਚ ਦੀ ਪੇਸ਼ਕਾਰੀ ਇਹਨਾਂ ਦੀਆਂ ਨਾਟਕੀ ਰਚਨਾਵਾਂ ਵਿੱਚ ਹੋਈ ਮਿਲਦੀ ਹੈ, ਜਿਨ੍ਹਾਂ ਦੇ ਵਿੱਚ ਇਹਨਾਂ ਨੇ ਆਧੁਨਿਕ ਮਨੁੱਖ ਦੇ ਸੰਘਰਸ਼ ਭਰੇ ਜੀਵਨ ਦੀ ਅਰਥਹੀਨਤਾ ਨੂੰ ਵਿਸ਼ੇ ਵਸਤੂ ਵਜੋਂ ਬਿਆਨਿਆ ਹੈ। ਲੋਕਨਾਥ ਅਕਲਮੰਦ ਨਾਟਕ ਵਿੱਚ ਇਹਨਾਂ ਨੇ ਬਹੁਤ ਸੂਖਮ ਢੰਗ ਦੇ ਨਾਲ ਸਮਾਜਿਕ ਜ਼ਿੰਮੇਵਾਰੀ ਦੀ ਗੱਲ ਉਠਾਈ ਹੈ ਕਿ ਲੋਕਨਾਥ ਲੋਕਾਂ ਦਾ ਸਮੂਹ ਨਹੀਂ, ਲੋਕਾਂ ਦੀ ਸਮੂਹਕ ਤਾਕਤ ਦੇ ਨਾਲ ਥਾਪਿਆ ਹਾਕਮ ਹੈ, ਜੋ ਸਭ ਕੁਝ ਭੁੱਲ ਕੇ ਅਤੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਅਵੇਸਲਾ ਹੋ ਕੇ ਸੁੱਤਾ ਰਹਿੰਦਾ ਹੈ। ਸੋ ਇਸ ਨੂੰ ਲੋਕਨਾਥ ਅਕਲਮੰਦ ਨਾਮ ਦੇ ਨਾਲ ਇਹਨਾਂ ਨੇ ਬਹੁਤ ਗਹਿਰਾ ਵਿਅੰਗ ਕੀਤਾ ਹੈ ਇਸ ਨਾਟਕੀ ਰਚਨਾ ਦੇ ਵਿੱਚ। ਅੰਮ੍ਰਿਤਸਰ ਸਿਫਤੀ ਦਾ ਘਰ, ਇਹ ਆਤਮਜੀਤ ਦੀ ਰੋਸ਼ਨੀ ਅਤੇ ਆਵਾਜ਼ 'ਤੇ ਆਧਾਰਿਤ ਅਜਿਹੀ ਨਾਟਕੀ ਰਚਨਾ ਹੈ ਜੋ ਉਹਨਾਂ ਨੇ ਆਪਣੇ ਪਿਤਾ Shri S S Amol, principal S S Amol ਦੇ ਨਾਲ ਸਹਿ ਲੇਖਕ ਵਜੋਂ ਲਿਖੀ ਸੀ। ਅੰਨ੍ਹੇ ਕਾਣੇ ਨਾਟਕ ਜੋ ਹੈ ਇਹ ਵੀ ਆਤਮਜੀਤ ਹੋਰਾਂ ਦੀ ਇੱਕ ਚਰਚਿਤ ਨਾਟਕੀ ਕਿਰਤ ਹੈ। ਇੱਥੇ ਆਤਮਜੀਤ ਸਮਝਿਆ ਜਾਵੇ, ਜਿਸ ਵਿੱਚ ਉਹਨਾਂ ਨੇ ਉਹਨਾਂ ਆਗੂਆਂ ਉੱਤੇ ਵਿਅੰਗ ਕਸ ਕੀਤਾ ਹੈ ਜਾਂ ਕੱਸਿਆ ਹੈ ਜੋ ਆਮ ਲੋਕਾਂ ਦਾ ਸ਼ੋਸ਼ਣ ਕਰਦੇ ਹਨ। ਇਸ ਦਾ ਨਾਂ ਜੋ ਹੈ, ਇਸ ਨਾਟਕੀ ਰਚਨਾ ਵਿੱਚ ਇਹਨਾਂ ਨੇ ਇਕਾਂਗੀਕਾਰ, ਸੌਰੀ, ਇਸ ਇਕਾਂਗੀ ਰਚਨਾ ਦੇ ਵਿੱਚ ਇਕਾਂਗੀਕਾਰ ਨੇ ਹੁਕਮ ਅਤੇ ਸੋਚ ਨੂੰ ਜੋ ਹੈ ਅਲੱਗ-ਅਲੱਗ ਦਰਸਾਉਂਦਿਆਂ ਹੋਇਆਂ ਇਹਨਾਂ ਦੇ ਵਿੱਚ ਦਵੈਤ ਸਿਰਜੀ ਹੈ, ਕਿਉਂਕਿ ਸੋਚ ਅਪਣਾਉਣ ਦੇ ਨਾਲ ਮਨੁੱਖ ਜੋ ਹੈ ਜਾਗਰੂਕ ਹੁੰਦਾ ਹੈ। ਇਸ ਲਈ ਉਹਨਾਂ ਨੇ ਸੋਚ ਨੂੰ ਅਪਣਾਉਣ ਦੇ ਉੱਤੇ ਜ਼ੋਰ ਦਿੱਤਾ ਹੈ। ਹੁਕਮ ਮਨੁੱਖ ਨੂੰ ਸਿਰਫ ਦਿਨ ਕੱਟੀ ਕਰਨ ਦੇ ਲਈ ਮਜਬੂਰ ਕਰਦਾ ਹੈ, ਭਾਵ ਅੰਨ੍ਹਿਆਂ ਕਰਦਾ ਹੈ। ਹੁਕਮ ਦਾ ਬੱਧਾ ਹੋਇਆ ਮਨੁੱਖ ਜਿਹੜਾ ਹੈ ਅੱਖਾਂ ਬੰਦ ਕਰਕੇ ਸਿਰਫ ਹੁਕਮ ਦਾ ਪਾਲਣ ਹੀ ਕਰਦਾ ਹੈ, ਜਿਸ ਸਦਕਾ ਉਹਦੀ ਸੋਚਣ ਸਮਝਣ ਦੀ ਸ਼ਕਤੀ ਜਿਹੜੀ ਹੈ ਉਸ ਦਾ ਵਿਕਾਸ ਨਹੀਂ ਹੋ ਸਕਦਾ। ਸੋ ਉਹਨਾਂ ਨੇ ਜ਼ਿੰਦਗੀ ਨੂੰ ਅਸਲ ਅਰਥਾਂ ਵਿੱਚ ਜਿਊਣ ਦੇ ਭਾਵ ਜਿਹੜੇ ਨੇ ਉਹਨਾਂ ਨੂੰ ਪ੍ਰਗਟਾਇਆ ਹੈ। ਕਿਸ ਲਈ? ਕਿਉਂਕਿ ਜੇਕਰ ਮਨੁੱਖ ਹੁਕਮ ਨੂੰ ਛੱਡ ਕੇ ਜੋ ਹੈ ਆਪਣੀ ਸੋਚ ਦੇ ਉੱਤੇ ਅਮਲ ਕਰੇਗਾ, ਸੋਚ ਨੂੰ ਅਪਣਾਏਗਾ, ਸੋਚ 'ਤੇ ਪਹਿਰਾ ਦੇਵੇਗਾ, ਤੇ ਸੋਚ ਹਮੇਸ਼ਾ ਜ਼ਿੰਦਗੀ ਜਿਊਣ ਦੀ ਜਾਂਚ ਸਿਖਾਉਂਦੀ ਹੈ, ਕਿਉਂਕਿ ਸੋਚ ਸ਼ੀਲ ਜੋ ਮਨੁੱਖ ਹੈ ਉਹਦੀਆਂ ਅੱਖਾਂ ਜਿਹੜੀਆਂ ਨੇ ਖੁੱਲ੍ਹੀਆਂ ਹੁੰਦੀਆਂ ਹਨ, ਉਹ ਹਰ ਸਮੱਸਿਆ ਨੂੰ ਬੜੀ ਨੀਝ ਦੇ ਨਾਲ ਤੱਕਦਾ ਹੈ ਅਤੇ ਉਸਦੇ ਪਿੱਛੇ ਲੁਕੇ ਹੋਏ ਅਰਥਾਂ ਨੂੰ ਗ੍ਰਹਿਣ ਕਰਦਾ ਹੈ। ਇਸ ਲਈ ਨਾਟਕਕਾਰ ਨੇ ਇਸ ਇਕਾਂਗੀ ਰਚਨਾ ਦੇ ਵਿੱਚ ਹੁਕਮ ਦੀ ਬਜਾਏ ਸੋਚ ਦੇ ਉੱਤੇ ਜ਼ੋਰ ਦਿੱਤਾ ਹੈ। ਫਿਰ ਉਹਨਾਂ ਦਾ ਨਾਟਕ ਹੈ ਹਵਾ ਮਹਿਲ। ਹਵਾ ਮਹਿਲ ਨਾਟਕ ਵਿੱਚ ਆਤਮਜੀਤ ਨੇ ਧਾਰਮਿਕ ਸ਼ਰਧਾ ਵਿੱਚ ਅਤੇ ਮਨੁੱਖੀ ਕਾਰਜਸ਼ੀਲਤਾ ਦੇ ਰਸਤੇ ਦੇ ਵਿੱਚ ਆਉਂਦੀਆਂ ਸਮੱਸਿਆਵਾਂ ਦੇ ਪ੍ਰਤੀ ਚਿੰਤਾ ਜ ਜਤਾਈ ਹੈ, ਕਿਉਂਕਿ ਧਾਰਮਿਕ ਸ਼ਰਧਾ ਦਾ ਗਰਸਿਆ ਹੋਇਆ ਮਨੁੱਖ ਜੋ ਹੈ ਉਹ ਸਮੱਸਿਆਵਾਂ ਜੋ ਹਨ ਸਮਾਜ ਦੀਆਂ, ਅਜੋਕੇ ਮਨੁੱਖ ਦੀਆਂ, ਉਹਨਾਂ ਵੱਲੋਂ ਉਹਦੀਆਂ ਅੱਖਾਂ ਬੰਦ ਹੁੰਦੀਆਂ ਹਨ। ਦਾਇਰਾ ਅਤੇ ਸਲੀਬ ਨਾਟਕ ਦੇ ਵਿੱਚ ਨਾਟਕਕਾਰ ਨੇ ਇੱਕ ਨਵਾਂ ਪ੍ਰਯੋਗ ਕੀਤਾ ਹੈ, ਜਿਸ ਰਾਹੀਂ ਪ੍ਰਤੀਕਾਤਮਕ ਢੰਗ ਦੇ ਨਾਲ ਨਾਟਕਕਾਰ ਨੇ ਇਹ ਦਰਸਾਉਣ ਦਾ ਯਤਨ ਕੀਤਾ ਹੈ ਕਿ ਹਰ ਮਨੁੱਖ ਅੱਜ ਦੇ ਦੌਰ ਦੇ ਵਿੱਚ ਈਸਾ ਮਸੀਹ ਵਾਂਗੂ ਦੁਨਿਆਵੀ ਸਲੀਬ ਚੁੱਕ ਕੇ ਆਪਣੇ ਆਪਣੇ ਦਾਇਰੇ ਦੇ ਵਿੱਚ ਘੁੰਮ ਰਹੇ ਹਨ। ਭਾਵ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਮਨੁੱਖ, ਅੱਜ ਦਾ ਮਨੁੱਖ ਜਿਹੜਾ ਹੈ ਇਹ ਵੀ ਸਮੱਸਿਆਵਾਂ ਦਾ ਜਕੜਿਆ ਹੋਇਆ ਈਸਾ ਵਾਂਗ ਸੂਲੀ 'ਤੇ ਹੀ ਇੱਕ ਤਰ੍ਹਾਂ ਦੇ ਨਾਲ ਟੰਗਿਆ ਹੋਇਆ ਹੈ। ਮੁਰਗੀਖਾਨਾ ਨਾਟਕ ਦੇ ਵਿੱਚ ਆਤਮਜੀਤ ਨੇ ਲੋਕ ਰਾਜ ਦੇ ਨਾਂ 'ਤੇ ਆਮ ਜਨਤਾ ਨੂੰ ਤੰਗ ਕੀਤੇ ਜਾਣ ਬਾਰੇ ਚਾਨਣਾ ਪਾਇਆ ਹੈ। ਸਾਢੇ ਤਿੰਨ ਲੱਤਾਂ ਵਾਲਾ ਮੇਜ਼ ਨਾਟਕ ਦੇ ਵਿੱਚ ਆਤਮਜੀਤ ਨੇ ਧਰਮ ਅਤੇ ਆਰਥਿਕਤਾ ਦੇ ਲੋੜੋਂ ਵਧੇਰੇ ਪ੍ਰਭਾਵ ਅਧੀਨ ਜ਼ਿੰਦਗੀ ਵਿੱਚ ਪੈਦਾ ਹੋਏ ਅਸਾਵੇਂਪਨ ਬਾਰੇ ਟਿਕਵੀਂ ਕੀ ਟਿੱਪਣੀ ਕੀਤੀ ਹੈ, ਕਿਉਂਕਿ ਜੋ ਮਨੁੱਖ ਜਿਹੜਾ ਹੈ ਧਰਮ ਦੇ ਵਿੱਚ ਅੰਨ੍ਹੀ ਸ਼ਰਧਾ, ਅੱਖਾਂ ਬੰਦ ਕਰਕੇ ਉਸ ਦਾ ਪਾਲਣ ਕਰਦਾ ਹੈ, ਉਸ ਦੇ ਵਿੱਚ ਸ਼ਰਧਾ ਰੱਖਦਾ ਹੈ, ਉਸ ਦੀ ਸੋਚ ਜਿਹੜੀ ਹੈ ਉਹ ਬੈਲੈਂਸਡ ਨਹੀਂ ਹੁੰਦੀ, ਅਸਾਵੀਂ ਹੋ ਜਾਂਦੀ ਹੈ। ਉਸ ਸੋਚ ਦੇ ਉੱਤੇ, ਉਸ ਧਾਰਮਿਕ ਮਨੁੱਖ ਦੀ ਉਸ ਬਿਰਤੀ ਦੇ ਉੱਤੇ ਉਹਨਾਂ ਨੇ ਸਟਾਇਰ ਕੀਤਾ ਹੈ। ਦੁੱਕੀ ਤਿੱਕੀ ਚੌਕੀ ਅਤੇ ਅੱਖੀਆਂ ਆਤਮਜੀਤ ਦੇ ਟੀਵੀ ਨਾਟਕ ਹਨ ਇਹ। ਪੂਰਨ ਅਤੇ ਸਦੀਆਂ ਤੋਂ ਚਲਦੀ ਗੱਲ ਵੀ ਮਹੱਤਵਪੂਰਨ ਨਾਟਕੀ ਰਚਨਾਵਾਂ ਹਨ। ਰਿਸ਼ਤਿਆਂ ਦਾ ਕੀ ਰੱਖੀਏ ਨਾਂ ਨਾਟਕ ਜੋ ਹੈ ਆਤਮਜੀਤ ਦੀ ਇੱਕ ਅਜਿਹੀ ਪ੍ਰਸਿੱਧ ਨਾਟਕੀ ਰਚਨਾ ਹੈ ਜੋ ਸਾਦਤ ਸੁਆਦ ਸਾਦਤ ਸਿਆਦਤ ਹਸਨ ਜੋ ਮੰਟੋ ਹਨ ਕਹਾਣੀਕਾਰ, ਉਹਨਾਂ ਦੀ ਕਹਾਣੀ ਟੋਬਾ ਟੇਕ ਸਿੰਘ ਦਾ ਪੰਜਾਬੀ ਰੂਪਾਂਤਰਣ ਹੈ। ਨਾਟਕਕਾਰ ਨੇ ਇਸ ਵਿੱਚ ਵੰਡ ਦੇ ਦੁਖਾਂਤ ਦੀ ਜੋ ਬੜੀ ਹੀ ਮਨੋਵਿਗਿਆਨਿਕ ਢੰਗ ਦੇ ਨਾਲ ਪੇਸ਼ਕਾਰੀ ਕੀਤੀ ਹੈ। ਕੈਂਪਲੂਪਸ ਦੀਆਂ ਮੱਛੀਆਂ ਇਹ ਆਤਮਜੀਤ ਜੀ ਦੀ ਨਾਟਕੀ ਕਿਰਤ ਕੈਨੇਡਾ ਦੇ ਪ੍ਰਵਾਸੀ ਜੋ ਭਾਵ ਜੋ ਲੋਕ ਵਿਦੇਸ਼ਾਂ ਦੇ ਵਿੱਚ ਜਾ ਕੇ ਵਸ ਗਏ ਹਨ, ਉਹਨਾਂ ਲੋਕਾਂ ਦੇ ਜੀਵਨ ਦੀਆਂ ਕੀ ਕੀ ਕਿਹੋ ਜਿਹੀਆਂ ਸਮੱਸਿਆਵਾਂ ਹਨ, ਕੀ ਤਲਖੀਆਂ ਹਨ, ਉਹਨਾਂ ਨੂੰ ਬਿਆਨਦੀ ਹੋਈ ਰਚਨਾ ਹੈ। ਇਹਨਾਂ ਦੇ ਨਾਟਕਾਂ ਦੀਆਂ ਪ੍ਰਮੁੱਖ ਵਿਸ਼ੇਸ਼ਤਾਵਾਂ ਕੀ ਹਨ? ਆਤਮ ਆਤਮਜੀਤ ਦੇ ਜੀ ਨੇ ਆਪਣੀਆਂ ਨਾਟਕੀ ਰਚਨਾਵਾਂ ਦੇ ਵਿੱਚ ਮੰਚੀ ਤਕਨੀਕਾਂ ਅਤੇ ਜੁਗਤਾਂ ਦੀ ਵਰਤੋਂ ਕੀਤੀ ਹੈ। ਆਤਮਜੀਤ ਦੇ ਆਗਮਨ ਦੇ ਨਾਲ ਪੰਜਾਬੀ ਨਾਟਕ ਸਹੀ ਅਰਥਾਂ ਦੇ ਵਿੱਚ ਰੰਗਮੰਚੀ ਪ੍ਰਤਿਭਾ ਨੂੰ ਉਜਾਗਰ ਕਰਦਾ ਹੈ, ਕਿਉਂਕਿ ਆਤਮਜੀਤ ਨੇ ਪੱਛਮ ਵਿੱਚ ਵਿਕਸਿਤ ਆਧੁਨਿਕ ਮੰਚੀ ਤਕਨੀਕਾਂ ਨੂੰ ਨਾ ਸਿਰਫ ਅਪਣਾਇਆ ਹੈ, ਸਗੋਂ ਆਪਣੇ ਨਾਟਕਾਂ ਦੇ ਵਿੱਚ ਉਹਨਾਂ ਦਾ ਉਹਨਾਂ ਨੇ ਢੁਕਵਾਂ ਪ੍ਰਯੋਗ ਵੀ ਕੀਤਾ ਹੈ। ਨਾਟਕ ਨਿਰਦੇਸ਼ਕ ਦੇ ਰੂਪ ਦੇ ਵਿੱਚ ਉਹਨਾਂ ਦਾ ਕੀ ਯੋਗਦਾਨ ਹੈ? ਆਤਮਜੀਤ ਨੇ ਨਾਟਕਾਂ ਨੂੰ ਨਿਰਦੇਸ਼ਕ ਦੇ ਨਾਟਕ ਵੀ ਕਿਹਾ ਜਾਂਦਾ ਹੈ। ਕਿਉਂ? ਕਿਉਂਕਿ ਉਹ ਆਪਣੇ ਨਾਟਕਾਂ ਦਾ ਜੋ ਹੈ ਲਿਖਦੇ ਵੀ ਹਨ, ਮੰਚਨ ਵੀ ਕਰਦੇ ਹਨ, ਨਿਰਦੇਸ਼ਨ ਵੀ ਕਰਦੇ ਹਨ, ਕਿਉਂਕਿ ਉਸਨੇ ਆਪਣੇ ਨਾਟਕਾਂ ਦੇ ਰਾਹੀਂ ਆਪਣੇ ਪਾਠਕਾਂ ਨੂੰ ਇੱਕ ਨਵੀਂ ਸੋਚ ਬਖਸ਼ੀ ਹੈ ਅਤੇ ਜੀਵਨ ਨੂੰ ਨਵੇਂ ਢੰਗ ਦੇ ਨਾਲ ਵੇਖਣ ਅਤੇ ਸਮਝਣ ਦੀ ਸੇਧ ਵੀ ਦਿੱਤੀ ਹੈ। ਚਿੰਤਨ ਦੀ ਸਮਰੱਥਾ ਹੈ, ਇੱਕ ਚਿੰਤਕ ਹਨ ਆਤਮਜੀਤ। ਆਤਮਜੀਤ ਦੇ ਨਾਟਕਾਂ ਦੀ ਇਹ ਵਿਸ਼ੇਸ਼ਤਾ ਹੈ ਕਿ ਉਹ ਆਪਣੇ ਨਾਟਕਾਂ ਨੂੰ ਭਾਵਨਾ ਵਿੱਚੋਂ ਕੱਢ ਕੇ ਚਿੰਤਨ ਵੱਲ, ਨਵੀਂ ਸੋਚ ਵੱਲ, ਨਵੀਂ ਵਿਸ਼ਾ ਵੱਲ, ਨਵੀਂ ਵਿਚਾਰਧਾਰਾ ਵੱਲ ਮੋੜਦੇ ਹਨ। ਪ੍ਰਤੀਕਾਂ ਦੀ ਵਰਤੋਂ ਕਰਦੇ ਹਨ। ਆਤਮਜੀਤ ਦੇ ਨਾਟਕਾਂ ਅਤੇ ਇਕਾਂਗੀਆਂ ਵਿੱਚ ਪ੍ਰਤੀਕਾਤਮਕ ਢੰਗ ਦੇ ਨਾਲ ਵਿਸ਼ਿਆਂ ਦੀ ਪੇਸ਼ਕਾਰੀ ਹੋਈ ਮਿਲਦੀ ਹੈ ਅਤੇ ਉਸ ਦੀਆਂ ਰਚਨਾਵਾਂ ਵਿੱਚ ਵਿਅੰਗ ਜੋ ਹੈ ਰਚਨਾ ਨੂੰ ਹੋਰ ਵੀ ਖੂਬਸੂਰਤੀ ਬਖਸ਼ਦਾ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਆਤਮਜੀਤ ਦੀਆਂ ਰਚਨਾਵਾਂ ਦਾ, ਨਾਟਕੀ ਕਿਰਤਾਂ ਦਾ ਰੂਪਕ ਪੱਖ ਕਿਹੋ ਜਿਹਾ ਹੈ, ਕਿ ਆਤਮਜੀਤ ਦੀਆਂ ਜੋ ਨਾਟਕੀ ਰਚਨਾਵਾਂ ਹਨ ਉਹਨਾਂ ਦੀ ਸ਼ਬਦਾਵਲੀ ਮਾਝੇ ਖਿੱਤੇ ਦੇ ਲੋਕਾਂ ਦੇ ਜੀਵਨ ਅਤੇ ਸੱਭਿਆਚਾਰ ਦੇ ਨਾਲ ਸੰਬੰਧਿਤ ਹੈ। ਕਿਉਂ? ਕਿਉਂਕਿ ਆਤਮਜੀਤ ਜੀ ਖੁਦ ਮਾਝੇ ਦੇ ਜੰਮਪਲ ਹਨ, ਸੋ ਉੱਥੋਂ ਦੀ ਸ਼ਬਦਾਵਲੀ, ਉੱਥੋਂ ਦੇ ਦਾ ਸੱਭਿਆਚਾਰ, ਜਨ ਜੀਵਨ ਜੋ ਹੈ ਉਹਨਾਂ ਦੇ ਨਾਟਕਾਂ ਦੇ ਵਿੱਚ ਪੇਸ਼ ਹੁੰਦਾ ਹੈ। ਉਹਨਾਂ ਦੀਆਂ ਰਚਨਾਵਾਂ ਪ੍ਰਤੀਕਾਤਮਕ ਸ਼ੈਲੀ, ਸੰਕੇਤਾਤਮਕ ਸ਼ੈਲੀ ਜਾਂ ਨਾਟਕੀ ਜੁਗਤਾਂ ਦੀ ਵਰਤੋਂ ਇਹਨਾਂ ਦੀਆਂ ਰਚਨਾਵਾਂ ਵਿੱਚ ਹੋਈ ਹੈ। ਆਤਮਜੀਤ ਆਪਣੀਆਂ ਨਾਟਕੀ ਰਚਨਾਵਾਂ ਵਿੱਚ ਮੰਚ ਜੜਤ ਅਤੇ ਵੇਸ਼ਭੂਸ਼ਾ ਨੂੰ ਜ਼ਿਆਦਾ ਮਹੱਤਵ ਨਹੀਂ ਦਿੰਦਾ, ਭਾਵ ਉਹ ਵਿਸ਼ੇ 'ਤੇ ਜ਼ਿਆਦਾ ਫੋਕਸ ਕਰਦੇ ਹਨ। ਨਾਟਕ ਦੀ ਜੋ ਮੰਚਨ ਦੇ ਵੱਲ ਜਾਂ ਉਸਦੀ ਵੇਸ਼ਭੂਸ਼ਾ ਜੋ ਹੈ ਪਾਤਰਾਂ ਦੀ, ਉਹਨਾਂ ਨਾਲੋਂ ਵਧੇਰਾ ਉਹ ਵਿਸ਼ੇ ਦੇ ਉੱਤੇ ਜੋ ਹੈ ਫੋਕਸ ਕਰਦੇ ਹਨ। ਆਤਮਜੀਤ ਆਪਣੇ ਨਾਟਕਾਂ ਵਿੱਚ ਸਮਾਜਿਕ ਬੁਰਾਈਆਂ ਨੂੰ ਯਥਾਰਥਵਾਦੀ ਢੰਗ ਦੇ ਨਾਲ ਪੇਸ਼ ਕਰਨ ਦਾ ਯਤਨ ਕਰਦੇ ਹਨ ਅਤੇ ਉਸ ਦੇ ਨਾਟਕਾਂ ਵਿਚਲਾ ਵਿਅੰਗ ਅਤੇ ਕਟਾਕਸ਼ ਜੋ ਹੈ ਉਹ ਬੇਹੱਦ ਗਹਿਰਾ ਹੁੰਦਾ ਹੈ। ਤਿੱਖੀ ਚੋਭ ਜਿਹੜੀ ਹੈ ਵਿਅੰਗ ਦੀ, ਉਹ ਪਾਠਕਾਂ ਨੂੰ ਬੇਹੱਦ ਪ੍ਰਭਾਵਿਤ ਕਰਦੀ ਹੈ। ਐਬਸਰਡ ਪ੍ਰਵਿਰਤੀ ਜੋ ਹੈ, ਇਸ ਦਾ ਪ੍ਰਭਾਵ ਵੀ ਆਤਮਜੀਤ ਦੀਆਂ ਨਾਟਕੀ ਰਚਨਾਵਾਂ ਦੇ ਵਿੱਚ ਵੇਖਣ ਨੂੰ ਮਿਲਦਾ ਹੈ ਅਤੇ ਆਤਮਜੀਤ ਦੀਆਂ ਰਚਨਾਵਾਂ ਵਿਚਲੇ ਪਾਤਰ ਸ਼ਹਿਰੀ ਮੱਧ ਸ਼੍ਰੇਣੀ ਦੀ ਪ੍ਰਤੀਨਿਧਤਾ ਕਰਦੇ ਹਨ। ਭਾਵ ਉਹਨਾਂ ਦੇ ਨਾਟਕਾਂ ਦੇ ਵਿਸ਼ੇ ਜਿਹੜੇ ਹਨ, ਉਹ ਸ਼ਹਿਰੀ ਮੱਧ ਸ਼੍ਰੇਣੀ ਦੇ ਜੀਵਨ ਅਤੇ ਉਹਨਾਂ ਦੀਆਂ ਸਮੱਸਿਆਵਾਂ ਦੇ ਉੱਤੇ ਆਧਾਰਿਤ ਹੋਣ ਸਦਕਾ ਉਹਨਾਂ ਦੇ ਪਾਤਰ, ਉਹਨਾਂ ਦੇ ਨਾਟਕ ਜਿਹੜੇ ਨੇ, ਸ਼ਹਿਰੀ ਮੱਧ ਸ਼੍ਰੇਣੀ ਦੀ ਪ੍ਰਤੀਨਿਧਤਾ ਕਰਦੇ ਹਨ। ਸੋ ਸਿੱਟੇ ਰੂਪ ਦੇ ਵਿੱਚ ਜਾਂ ਸਮੁੱਚੇ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਕਪੂਰ ਸਿੰਘ ਘੁੰਮਣ ਤੋਂ ਬਾਅਦ ਆਤਮਜੀਤ ਪ੍ਰਯੋਗਸ਼ੀਲ ਨਾਟਕਕਾਰ ਵਜੋਂ ਜਾਣੇ ਜਾਂਦੇ ਹਨ, ਜੋ ਨਾ ਸਿਰਫ ਇੱਕ ਸਫਲ ਨਾਟਕਕਾਰ ਹਨ, ਸਗੋਂ ਸੁਚੱਜੇ ਨਿਰਦੇਸ਼ਕ ਵੀ ਹਨ, ਸੰਵੇਦਨਸ਼ੀਲ ਅਦਾਕਾਰ ਵੀ ਹਨ ਅਤੇ ਨਾਟ ਸਮੀਖਿਅਕ ਵੀ ਹਨ। ਫਿਲਮ ਨਿਰਦੇਸ਼ਨਾਂ ਵੱਲ ਵੀ ਉਹ ਰੁਚਿਤ ਹਨ ਅਤੇ ਭਵਿੱਖ ਵਿੱਚ ਉਹਨਾਂ ਤੋਂ ਹੋਰ ਵੀ ਚੰਗੇਰੀਆਂ ਨਾਟਕੀ ਰਚਨਾਵਾਂ ਦੀ ਆਸ ਕੀਤੀ ਜਾ ਸਕਦੀ ਹੈ। ਇਹ ਅੱਜ ਦੀ ਇਹ ਜੋ ਲੈਕਚਰ ਲੜੀ ਹੈ, ਵਿਦਿਆਰਥੀਆਂ ਦੀਆਂ ਜੋ ਇਮਤਿਹਾਨੀ ਲੋੜਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਅੱਜ ਦਾ ਇਹ ਲੈਕਚਰ ਜਾਰੀ ਕੀਤਾ ਗਿਆ ਹੈ। ਉਮੀਦ ਹੈ ਵਿਦਿਆਰਥੀਆਂ ਦੇ ਲਈ ਅੱਜ ਦੀ ਇਹ ਲੈਕਚਰ ਲੜੀ ਕਾਫੀ ਜੋ ਹੈ ਮਹੱਤਵਪੂਰਨ ਸਾਬਤ ਹੋਵੇਗੀ। ਸੋ ਮਿਲਾਂਗੇ ਅਗਲੀ ਲੈਕਚਰ ਲੜੀ, ਜਿਸ ਦੇ ਵਿੱਚ ਅਸੀਂ ਰਿਸ਼ਤਿਆਂ ਦਾ ਕੀ ਰੱਖੀਏ ਨਾਂ ਨਾਟਕ ਬਾਰੇ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਦ ਤੱਕ ਲਈ ਇਸ ਚੈਨਲ ਦੇ ਨਾਲ ਜੁੜੇ ਰਹੋ ਅਤੇ ਆਤਮਜੀਤ ਦੇ ਜੀਵਨ ਅਤੇ ਰਚਨਾ ਪ੍ਰਕਿਰਿਆ ਬਾਰੇ ਪੂਰੀ ਤਰ੍ਹਾਂ ਜੋ ਹੈ ਇਸ ਨੂੰ ਸਮਝਦਿਆਂ ਹੋਇਆਂ ਯਾਦ ਕਰ ਲਵੋ। ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ, ਤਦ ਤੱਕ ਲਈ ਇਜਾਜ਼ਤ, ਧੰਨਵਾਦ।